ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਇਸ ਦੀਵਾਲੀ ਵਾਲੇ ਦਿਨ 5 ਕੰਮ ਜ਼ਰੂਰ ਕਰ ਲੈਣੇ ਹਨ, ਤਾਂ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਤੇ ਰਹੱਸਮਈ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਦੀਵਾਲੀ ਨਾਲ ਜੁੜੇ ਅਜਿਹੇ ਉਪਾਅ ਅਤੇ ਸਾਵਧਾਨੀਆਂ ਜਿਨ੍ਹਾਂ ਨੂੰ ਜਾਣ ਕੇ ਤੁਸੀਂ ਆਪਣੇ ਜੀਵਨ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਲੈ ਕੇ ਆ ਸਕਦੇ ਹੋ। ਸਾਧ ਸੰਗਤ ਜੀ, ਹਰ ਸਾਲ ਜਦੋਂ ਕੱਤਕ ਮਹੀਨਾ ਆਉਂਦਾ ਹੈ, ਪੂਰੇ ਦੇਸ਼ ਵਿੱਚ ਦੀਵਾਲੀ ਦਾ ਉਤਸ਼ਾਹ ਹੀ ਫੈਲ ਜਾਂਦਾ ਹੈ। ਚਾਰੇ ਪਾਸੇ ਰੌਸ਼ਨੀ, ਮਠਿਆਈਆਂ, ਸਜਾਵਟ ਅਤੇ ਪੂਜਾ ਪਾਠ ਦਾ ਮਾਹੌਲ ਵੇਖਣ ਨੂੰ ਮਿਲਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਤਿਉਹਾਰ ਦੇ ਪਿੱਛੇ ਛੁਪੇ ਗੂੜ੍ਹੇ ਰਾਜ਼ ਤੇ ਪਰੰਪਰਾਵਾਂ ਸਾਡੇ ਜੀਵਨ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੀਆਂ ਹਨ? ਕਿਉਂ ਕਿਹਾ ਜਾਂਦਾ ਹੈ ਦੀਵਾਲੀ ਤੇ ਕੁਝ ਚੀਜ਼ਾਂ ਨਹੀਂ ਖਰੀਦ ਕੇ ਲਿਆਉਣੀਆਂ ਚਾਹੀਦੀਆਂ? ਕਿਉਂਕਿ ਇਹ ਮੰਨਿਆ ਜਾਂਦਾ ਹੈ ਘਰੋਂ ਕੁਝ ਵਸਤੂਆਂ ਹਟਾਉਣੀਆਂ ਬੇਹੱਦ ਖਾਸ ਜ਼ਰੂਰੀ ਹਨ, ਨਹੀਂ ਤਾਂ ਮਾਤਾ ਲਕਸ਼ਮੀ ਜਿਹੜੀ ਹੈ ਨਾਰਾਜ਼ ਹੋ ਸਕਦੀ ਹੈ। ਅੱਜ ਇਸੇ ਹੀ ਵਿਸ਼ੇ ਤੇ ਗੱਲ ਕਰਾਂਗੇ, ਇਸ ਲਈ ਸਾਧ ਸੰਗਤ ਜੀ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਜੀ। ਤਾਂ ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਹੜੀਆਂ ਚੀਜ਼ਾਂ ਹਨ ਜਿਹੜੀਆਂ ਖਰੀਦਣੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਉਹ ਹਨ ਜਿਨ੍ਹਾਂ ਨੂੰ ਸਾਨੂੰ ਭੁੱਲ ਕੇ ਵੀ ਨਹੀਂ ਖਰੀਦਣਾ ਚਾਹੀਦਾ, ਅਤੇ ਦੀਵਾਲੀ ਦੇ ਕਿਹੜੇ ਉਪਾਅ ਕਰਨ ਦੇ ਨਾਲ ਘਰ ਦੇ ਵਿੱਚ ਸਥਾਈ ਸੁੱਖ, ਸਮਰਿੱਧੀ ਤੇ ਪੈਸਾ ਆਉਂਦਾ ਹੈ। ਤਾਂ ਆਓ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਦੀਵਾਲੀ ਤੇ ਕਿਹੜੇ ਉਪਾਅ ਕਰਨ ਦੇ ਨਾਲ ਘਰ ਦੇ ਵਿੱਚ ਸਥਾਈ ਜਿਹੜਾ ਸੁੱਖ ਹੈ ਪ੍ਰਾਪਤ ਹੋ ਜਾਵੇਗਾ, ਸੁੱਖ ਸਮਰਿੱਧੀ ਤੇ ਪੈਸਾ ਆਵੇਗਾ। ਇਸੇ ਹੀ ਵਿਸ਼ੇ ਤੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਹਿੰਦੂ ਧਰਮ ਦੇ ਵਿੱਚ ਦੀਵਾਲੀ ਨੂੰ ਸਿਰਫ ਇੱਕ ਦਿਨ ਦਾ ਤਿਉਹਾਰ ਨਹੀਂ ਮੰਨਿਆ ਜਾਂਦਾ, ਸਗੋਂ ਇਹ 5 ਦਿਨਾਂ ਦਾ ਇੱਕ ਵੱਡਾ ਪੁਰਬ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਧਨਤੇਰਸ, ਜਿਸ ਦਿਨ ਲੋਕ ਨਵੇਂ ਬਰਤਨ, ਸੋਨਾ, ਚਾਂਦੀ ਜਾਂ ਫਿਰ ਹੋਰ ਚੀਜ਼ਾਂ ਖਰੀਦਦੇ ਆ। ਇਸ ਤੋਂ ਬਾਅਦ ਮਨਾਈ ਜਾਂਦੀ ਹੈ ਨਰਕ ਚਤੁਰਦਸ਼ੀ, ਜਿਸ ਨੂੰ ਛੋਟੀ ਦੀਵਾਲੀ ਵੀ ਕਿਹਾ ਜਾਂਦਾ ਹੈ। ਫਿਰ ਆਉਂਦੀ ਹੈ ਦੀਵਾਲੀ ਦੀ ਰਾਤ, ਜਦੋਂ ਅਸੀਂ ਮਾਤਾ ਲਕਸ਼ਮੀ, ਭਗਵਾਨ ਗਣੇਸ਼ ਤੇ ਕੁਬੇਰ ਦੀ ਪੂਜਾ ਕਰਦੇ ਹਾਂ, ਜਿਸ ਤੋਂ ਅਗਲੇ ਦਿਨ ਮਨਾਈ ਜਾਂਦੀ ਹੈ ਗੋਵਰਧਨ ਪੂਜਾ ਅਤੇ ਅੰਤ ਵਿੱਚ ਆਉਂਦਾ ਹੈ ਭਾਈ ਦੂਜ। ਭਾਈ ਭੈਣ ਦੇ ਪ੍ਰੇਮ ਅਤੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰਦਾ ਹੈ। ਯਾਨੀ ਕਿ ਦੀਵਾਲੀ ਸਿਰਫ ਰੌਸ਼ਨੀ ਅਤੇ ਸਜਾਵਟ ਦਾ ਤਿਉਹਾਰ ਨਹੀਂ ਹੈ, ਸਗੋਂ ਇਹ 5 ਦਿਨਾਂ ਤੱਕ ਚੱਲਣ ਵਾਲਾ ਅਧਿਆਤਮਿਕ ਤੇ ਸੱਭਿਆਚਾਰਕ ਉਤਸਵ ਵੀ ਹੈ।
ਜਿਸ ਵਿੱਚ ਹਰ ਦਿਨ ਦਾ ਆਪਣਾ ਹੀ ਵੱਖਰਾ ਮਹੱਤਵ ਹੁੰਦਾ ਹੈ। ਸਾਧ ਸੰਗਤ ਜੀ, ਦੀਵਾਲੀ ਦੀ ਰਾਤ ਮਾਤਾ ਲਕਸ਼ਮੀ ਨੂੰ ਕਿਵੇਂ ਪ੍ਰਸੰਨ ਕੀਤਾ ਜਾਵੇ, ਆਓ ਜਾਣਦੇ ਹਾਂ। ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ, ਇਸ ਦਿਨ ਘਰ ਦੇ ਵਿੱਚ ਦੀਪ ਜਗਾ ਕੇ ਅੰਧਕਾਰ ਨੂੰ ਦੂਰ ਕੀਤਾ ਜਾਂਦਾ ਹੈ। ਜਿਸ ਘਰ ਦੇ ਵਿੱਚ ਹਨੇਰਾ ਰਹਿੰਦਾ ਹੈ, ਉੱਥੇ ਦਲਿੱਦਰਤਾ ਵਾਸ ਕਰਦੀ ਹੈ। ਜਿੱਥੇ ਰੌਸ਼ਨੀ ਹੁੰਦੀ ਹੈ, ਉੱਥੇ ਖੁਦ ਮਾਤਾ ਲਕਸ਼ਮੀ ਆ ਕੇ ਵਾਸ ਕਰਦੀ ਹੈ। ਜੇ ਤੁਸੀਂ ਚਾਹੁੰਦੇ ਹੋ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰਨ, ਦੀਵਾਲੀ ਦੀ ਰਾਤ ਕੱਚੇ ਛੋਲਿਆਂ ਦੀ ਦਾਲ ਮਾਤਾ ਨੂੰ ਅਰਪਿਤ ਕਰੋ। ਫਿਰ ਇਸ ਦਾਲ ਨੂੰ ਪਿੱਪਲ ਦੇ ਦਰਖਤ ਦੇ ਹੇਠਾਂ ਰੱਖੋ। ਇਸ ਨੂੰ ਕਰਨ ਦੇ ਨਾਲ ਜੀਵਨ ਭਰ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ। ਸਾਧ ਸੰਗਤ ਜੀ, ਘਰ ਤੋਂ ਤੁਰੰਤ ਹੀ ਹਟਾਉਣ ਵਾਲੀਆਂ ਜਿਹੜੀਆਂ ਅਸ਼ੁਭ ਚੀਜ਼ਾਂ ਹਨ, ਉਹਨਾਂ ਨੂੰ ਜਾਣ ਲੈਂਦੇ ਹਾਂ ਕਿ ਉਹ ਕਿਹੜੀਆਂ ਹਨ। ਜਿਵੇਂ ਤੁਹਾਨੂੰ ਪਤਾ ਹੈ, ਦੀਵਾਲੀ ਤੇ ਘਰ ਦੀ ਸਾਫ਼ ਸਫਾਈ ਦਾ ਬੜਾ ਵਿਸ਼ੇਸ਼ ਮਹੱਤਵ ਮੰਨਿਆ ਜਾਂਦਾ ਹੈ। ਪਰ ਸਿਰਫ ਦੀਵਾਲੀ ਜਿਹੜੀ ਹੈ ਸਫਾਈ ਕਰਨਾ ਹੀ ਕਾਫੀ ਨਹੀਂ ਹੁੰਦਾ। ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਕੁਝ ਚੀਜ਼ਾਂ ਘਰ ਵਿੱਚ ਬਿਲਕੁਲ ਵੀ ਨਹੀਂ ਰੱਖਣੀਆਂ ਚਾਹੀਦੀਆਂ, ਨਹੀਂ ਤਾਂ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਟੁੱਟੇ ਫੁੱਟੇ ਬਰਤਨ, ਸਟੀਲ, ਤਾਂਬੇ ਜਾਂ ਪਲਾਸਟਿਕ ਦੇ ਭਾਂਡੇ, ਇਹ ਘਰ ਵਿੱਚ ਨਕਾਰਾਤਮਕ ਊਰਜਾ ਲਿਆਉਂਦੇ ਹਨ। ਰੁਕੀ ਹੋਈ ਘੜੀ, ਬੰਦ ਜਾਂ ਟੁੱਟੀ ਹੋਈ ਘੜੀ, ਇਹ ਦੁਰਭਾਗ ਦਾ ਸੰਕੇਤ ਮੰਨਿਆ ਜਾਂਦਾ ਹੈ। ਖਰਾਬ ਇਲੈਕਟ੍ਰੋਨਿਕ ਸਮਾਨ ਜਿਵੇਂ ਜਲੇ ਹੋਏ ਬਲਬ, ਇਹ ਵੀ ਨਕਾਰਾਤਮਕਤਾ ਦਾ ਪ੍ਰਤੀਕ। ਫਟੇ ਪੁਰਾਣੇ ਜੁੱਤੇ, ਚੱਪਲ, ਇਹਨਾਂ ਨੂੰ ਘਰ ਦੇ ਮੁੱਖ ਦੁਆਰ ਤੇ ਕਦੇ ਨਹੀਂ ਰੱਖਣਾ ਚਾਹੀਦਾ। ਕਿਹਾ ਜਾਂਦਾ ਹੈ ਦੇਵੀ ਦੇਵਤੇ ਇਹਨਾਂ ਨੂੰ ਲੰਘ ਕੇ ਘਰ ਵਿੱਚ ਪ੍ਰਵੇਸ਼ ਨਹੀਂ ਕਰਦੇ। ਖੰਡਿਤ ਮੂਰਤੀਆਂ, ਇਹ ਵਾਸਤੂ ਦੋਸ਼ ਪੈਦਾ ਕਰਦੀਆਂ ਹਨ। ਇਹਨਾਂ ਨੂੰ ਤੁਰੰਤ ਕਿਸੇ ਨਦੀ ਜਾਂ ਪਵਿੱਤਰ ਜਲ 'ਚ ਪ੍ਰਵਾਹਿਤ ਕਰ ਦੇਣਾ ਚਾਹੀਦਾ ਹੈ। ਦੀਵਾਲੀ ਤੇ ਦੋ ਚੀਜ਼ਾਂ ਅਸੀਂ ਖਰੀਦਣੀਆਂ ਹਨ ਜੋ ਸਾਡੇ ਲਈ ਬੜੀਆਂ ਹੀ ਸ਼ੁਭ ਹਨ। ਜੋ ਵਸਤੂਆਂ ਸਾਨੂੰ ਖਰੀਦਣੀਆਂ ਚਾਹੀਦੀਆਂ ਹਨ, ਉਹ ਹੈ 13 ਗੁਣਾ ਵੱਧ ਕੇ ਜੀਵਨ ਵਿੱਚ ਸੁੱਖ ਸਮਰਿੱਧੀ ਲਿਆ ਕੇ ਆਉਂਦੀਆਂ ਹਨ। ਸੋਨਾ, ਚਾਂਦੀ, ਗਹਿਣੇ ਅਤੇ ਬਰਤਨ, ਇਹ ਬਹੁਤ ਹੀ ਮੰਗਲਕਾਰੀ ਮੰਨੀਆਂ ਜਾਂਦੀਆਂ ਹਨ। ਘਰ ਵਿੱਚ ਧਨ, ਖੁਸ਼ਹਾਲੀ ਦਾ ਆਗਮਨ ਹੁੰਦਾ ਹੈ। ਇਹਨਾਂ ਚੀਜ਼ਾਂ ਨੂੰ ਦੀਵਾਲੀ ਤੋਂ ਪਹਿਲਾਂ ਹੀ ਖਰੀਦਣਾ ਚਾਹੀਦਾ ਹੈ। ਪਿੱਤਲ ਦੇ ਬਰਤਨ, ਸੋਨਾ ਚਾਂਦੀ ਦੇ ਖਰੀਦਣ ਦੀ ਸੂਰਤ ਵਿੱਚ ਪਿੱਤਲ ਦੇ ਬਰਤਨ ਖਰੀਦਣਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਪਿੱਤਲ ਨੂੰ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਚਾਂਦੀ ਦਾ ਸਿੱਕਾ ਖਾਸ ਕਰਕੇ ਗਣੇਸ਼ ਲਕਸ਼ਮੀ ਦੀ ਪ੍ਰਤਿਮਾ ਹੁੰਦੀ ਹੈ। ਇਹ ਬਹੁਤ ਹੀ ਪਵਿੱਤਰ ਤੇ ਮੰਗਲਕਾਰੀ ਹੈ। ਪੂਜਾ ਤੋਂ ਬਾਅਦ ਤਿਜੋਰੀ ਵਿੱਚ ਰੱਖਣ ਨਾਲ ਧਨ ਦੀ ਕਮੀ ਨਹੀਂ ਹੁੰਦੀ। ਝਾੜੂ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਨਕਾਰਾਤਮਕਤਾ ਨੂੰ ਦੂਰ ਕਰਕੇ ਘਰ ਵਿੱਚ ਸਕਾਰਾਤਮਕ ਊਰਜਾ ਲਿਆਉਂਦਾ ਹੈ। ਪਲਾਸਟਿਕ ਦੀ ਝਾੜੂ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਗੋਮਤੀ ਚੱਕਰ 5, 7 ਜਾਂ ਫਿਰ 11, ਇਹ ਬਹੁਤ ਲਾਭਕਾਰੀ ਮੰਨੇ ਜਾਂਦੇ ਹਨ। ਲਾਲ ਕੱਪੜੇ ਵਿੱਚ ਬੰਨ੍ਹ ਕੇ ਤਿਜੋਰੀ 'ਚ ਰੱਖਣ ਨਾਲ ਸਥਾਈ ਸੰਪੂਰਨਤਾ ਆਉਂਦੀ ਹੈ।
ਮਾਤਾ ਲਕਸ਼ਮੀ ਜਿਹੜੀ ਹੈ ਤੁਹਾਡੇ ਘਰ ਵਿੱਚ ਸਥਾਈ ਵਾਸ ਕਰ ਦੇਵੇਗੀ। ਧਨੀਏ ਨੂੰ ਘਰ ਵਿੱਚ ਛਿੜਕਾਅ ਲਈ ਵਰਤਿਆ ਜਾਂਦਾ ਹੈ। ਰਾਤ ਨੂੰ ਗੁਲਾਬ ਦੇ ਇੱਤਰ ਨਾਲ ਛਿੜਕਾਅ ਕਰਨਾ ਬੜਾ ਹੀ ਪਵਿੱਤਰ ਮੰਨਿਆ ਜਾਂਦਾ ਹੈ। ਜੋ ਦੀਵਾਲੀ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਹਨ ਬਿਲਕੁਲ ਵੀ ਨਹੀਂ ਖਰੀਦਣੀਆਂ ਚਾਹੀਦੀਆਂ ਹਨ। ਚੀਜ਼ਾਂ ਜੋ ਅਸ਼ੁਭ ਮੰਨੀਆਂ ਜਾਂਦੀਆਂ ਹਨ ਉਹ ਹੈ ਸਾਧ ਸੰਗਤ ਜੀ ਕੁਝ ਵਸਤੂਆਂ ਜੋ ਅਸੀਂ ਨਹੀਂ ਖਰੀਦਣੀਆਂ ਕਿਉਂਕਿ ਉਹ ਅਸ਼ੁਭ ਫਲ ਦਿੰਦੀਆਂ ਹਨ, ਜਿਵੇਂ ਸਟੀਲ ਦੇ ਬਰਤਨ ਅਤੇ ਵਸਤੂਆਂ। ਸਟੀਲ ਵਿੱਚ ਰਾਹੂ ਦਾ ਵਾਸ ਮੰਨਿਆ ਜਾਂਦਾ ਹੈ। ਰਾਹੂ ਨਾਲ ਘਰ ਵਿੱਚ ਕਲੇਸ਼ ਪੈਦਾ ਹੁੰਦਾ ਹੈ। ਇਸ ਲਈ ਇਸ ਵਿੱਚ ਥੋੜ੍ਹੇ ਜਿਹੇ ਕਣਕ ਜਾਂ ਚੌਲ ਪਾ ਕੇ ਹੀ ਘਰ ਵਿੱਚ ਲਿਆਓ। ਕਾਲੇ ਰੰਗ ਦੇ ਕੱਪੜੇ ਜਾਂ ਵਾਸਤੂ ਵਿੱਚ ਅਮਾਵਸਿਆ ਦਾ ਹੁੰਦਾ ਹੈ। ਕਾਲਾ ਰੰਗ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦਾ ਹੈ। ਰਾਹੂ ਅਤੇ ਸ਼ਨੀ ਦੀ ਕਰ ਦ੍ਰਿਸ਼ਟੀ ਨੂੰ ਬੁਲਾਉਂਦਾ ਹੈ। ਲੋਹੇ ਤੋਂ ਬਣੀਆਂ ਤਿੱਖੀਆਂ ਵਸਤੂਆਂ ਜਿਵੇਂ ਚਾਕੂ, ਕੈਂਚੀ, ਹਥਿਆਰ, ਇਹਨਾਂ ਨੂੰ ਘਰ ਵਿੱਚ ਲਿਆਉਣ ਨਾਲ ਅਸ਼ਾਂਤੀ ਪੈਦਾ ਹੁੰਦੀ ਹੈ। ਦੀਵਾਲੀ ਦੀਆਂ ਸਾਵਧਾਨੀਆਂ ਤੇ ਨਿਯਮ ਦੀਵਾਲੀ ਦੇ ਪਵਿੱਤਰ ਦਿਨਾਂ ਵਿੱਚ ਖਾਸ ਧਿਆਨ ਰੱਖਣ ਵਾਲੇ ਹਨ। ਬ੍ਰਹਮ ਮਹੂਰਤ ਵਿੱਚ ਉੱਠ ਕੇ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਜਿਹੜੇ ਵਿਅਕਤੀ ਦਿਨ ਭਰ ਦੇਰ ਤੱਕ ਸੁੱਤੇ ਰਹਿੰਦੇ ਹਨ, ਉਹਨਾਂ ਤੋਂ ਫਿਰ ਮਾਤਾ ਲਕਸ਼ਮੀ ਰੁੱਸ ਜਾਂਦੀ ਹੈ। ਮਾਤਾ ਪਿਤਾ ਤੇ ਘਰ ਦੇ ਬਜ਼ੁਰਗਾਂ ਦਾ ਸਨਮਾਨ ਕਰਨਾ ਨਾ ਭੁੱਲੋ। ਜਿਹੜੇ ਲੋਕ ਪੁਰਾਣੇ ਬਜ਼ੁਰਗਾਂ ਦਾ ਅਪਮਾਨ ਕਰਦੇ ਹਨ, ਉਹਨਾਂ ਤੋਂ ਵੀ ਮਾਤਾ ਲਕਸ਼ਮੀ ਰੁੱਸ ਜਾਂਦੀ ਹੈ। ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਗੰਦਗੀ ਜਾਂ ਕੂੜਾ ਕਰਕਟ ਨਹੀਂ ਰਹਿਣ ਦੇਣਾ ਚਾਹੀਦਾ, ਕਿਉਂਕਿ ਗੰਦਗੀ ਵਿੱਚ ਦਲਿੱਦਰਤਾ ਦਾ ਵਾਸ ਹੁੰਦਾ ਹੈ। ਝਾੜੂ ਦੀ ਪੂਜਾ ਕਰਨਾ ਸ਼ੁਭ ਹੈ। ਘਰ ਦੀ ਉੱਤਰ ਦਿਸ਼ਾ ਵਿੱਚ ਝਾੜੂ ਰੱਖਣਾ ਚੰਗਾ ਹੈ। ਝਾੜੂ ਨੂੰ ਪੈਰ ਨਾਲ ਛੂਹਣਾ ਅਸ਼ੁਭ ਹੈ। ਦੀਵਾਲੀ ਦੀ ਰਾਤ ਹਨੇਰਾ ਹੋਣ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ। ਘਰ ਵਿੱਚ ਕਿਸੇ ਵੀ ਕੋਨੇ 'ਚ ਹਨੇਰਾ ਨਾ ਰਹੇ। ਹਰ ਹਿੱਸੇ ਨੂੰ ਦੀਪਕ ਦੇ ਨਾਲ ਰੌਸ਼ਨ ਕਰ ਦਿਓ। ਦੀਵਾਲੀ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਤੁਹਾਨੂੰ ਦਿੰਦੇ ਹਾਂ ਜੀ। ਇਹ ਦੀਵਾਲੀ ਤੁਹਾਡੇ ਜੀਵਨ ਵਿੱਚ ਸੁੱਖ, ਸ਼ਾਂਤੀ ਤੇ ਸਮਰਿੱਧੀ ਲੈ ਕੇ ਆਵੇ ਤੇ ਮਾਤਾ ਲਕਸ਼ਮੀ ਦਾ ਵਾਸ ਤੁਹਾਡੇ ਘਰ ਵਿੱਚ ਹੋਵੇ। ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।